ਨਹੀਂ ਨਹੀਂ ਭੈਣ ਜੀ, ਮੈਂ ਘੱਲਤੀ ਆ ਇੱਥੋਂ। ਤੁਸੀਂ ਇੰਨਾ ਫਿਕਰ ਕਿਉਂ ਕਰਨ ਡਏ ਜੇ? ਤੁਹਾਨੂੰ ਮੇਰਾ ਪਤਾ ਤੇ ਹੈਗਾ ਵਾ, ਤੁਹਾਡੀ ਭੈਣ ਹੀ ਆ ਮੈਂ। ਹੁਣ ਇਸ ਘਰ ਵਿੱਚ ਪੈਰ ਨਹੀਂ ਪਾਉਂਦੀ।
ਰੱਬ ਦੇ ਰੰਗਾਂ ਦਾ ਕੋਈ ਪਤਾ ਨਹੀਂ ਹੁੰਦਾ। ਮਹਾਰਾਜ ਉਹਨੂੰ ਕੋਈ ਜੀ ਦੇ ਦੇ ਕੋਈ, ਤੇ ਉਹਦੇ ਵਿੱਚੋਂ ਸਾਨੂੰ ਕੋਈ ਜੋਬਨ ਲੱਭਣ ਲੱਗ ਪਏ ਆਪਣਾ।
ਆਹੋ, ਜੋਬਨ ਲੱਭਣਾ ਉਹਦੇ ਵਿੱਚੋਂ। ਜਿਹੜਾ ਮੇਰਾ ਪੁੱਤ ਸੀ ਨਾ, ਉਹ ਮੇਰਾ ਹੀ ਸੀ। ਉਹਦੇ ਵਿੱਚੋਂ ਨੀ ਮੈਨੂੰ ਲੱਭਣਾ, ਮੇਰੀਆਂ ਆਂਦਰਾਂ ਹੀ ਉਹ।
ਓਏ।
ਤੇ ਤੂੰ ਮੇਰੀ ਧੀ ਗੱਲ ਸੁਣ।
ਹਾਂਜੀ।
ਤੂੰ ਇੱਕ ਵਾਰ ਨਾ ਝੂਠਾ ਸੱਚਾ ਫੋਨ ਉਹਨੂੰ ਕਰ ਲਈ, ਇਹ ਨਾ ਸੋਚੇ ਵੀ ਮਗਰ ਕਿਸੇ ਨੇ ਫੋਨ ਹੀ ਨਹੀਂ ਕੀਤਾ।
ਮੰਮੀ ਜੀ, ਮੇਰਾ ਤਾਂ ਜੀ ਨਹੀਂ ਕਰਦਾ ਉਹਨੂੰ ਫੋਨ ਕਰਨ ਨੂੰ।
ਚੱਲ ਪੁੱਤ, ਸਾਰੇ ਥਾਂ ਰੱਖਣੇ ਪੈਂਦੇ ਹੁੰਦੇ ਆ।
ਚਲੋ ਕੋਈ ਗੱਲ ਨਹੀਂ, ਝੂਠਾ ਸੱਚਾ ਕਹਿ ਦੂੰਗੀ ਇੱਕ ਵਾਰੀ।
ਤੇ ਉਹਨਾਂ ਨੂੰ ਸੋਚਣਾ ਚਾਹੀਦਾ ਨਾ ਵਾ ਕਿ ਕਿੰਨੀ ਲੰਮੀ ਉਮਰ ਵਾ, ਕਿਤੇ ਨਾ ਕਿਤੇ ਪਾਸੇ ਲਾ ਦੇਣ, ਕਿਤੇ ਮਾੜਾ ਚੰਗਾ ਵਿਆਹ ਕਰ ਦੇਣਗੇ।
ਇਹ ਤੇ ਚਲੋ ਹੁਣ ਭਰਜਾਈ ਸਮਝਾਵੇ ਤੇ ਫੇਰ ਹੀ ਆ ਨਾ।
ਤੇ ਲਵਲੀ ਨੂੰ ਚਾਹੀਦਾ ਹੀ ਆ, ਕਿਤੇ ਨਾ ਕਿਤੇ ਵਿਆਹ ਹੋ ਜਾਊਗਾ ਨਾ, ਸਾਰੀ ਜ਼ਿੰਦਗੀ ਕੱਟਣੀ ਸੌਖੀ ਹੋ ਜਾਊਗੀ।
ਦੀਦੀ, ਉਹ ਤੇ ਗੱਲ ਹੈਗੀ ਆ, ਚੱਲ ਜਾਣਗੇ ਤੇ ਠੀਕ ਤੇ ਹੋਣਾ ਹੀ ਆ ਸਾਰਾ ਕੁਝ, ਪਰ ਮੈਨੂੰ ਹੁਣ ਠੀਕ ਹੋਣ ਨਾਲ ਕੋਈ ਫਰਕ ਨਹੀਂ ਨਾ ਪੈਂਦਾ। ਮੇਰੇ ਸਿਰ ਤੇ ਤੇ ਮੇਰਾ ਬੰਦਾ ਵੀ ਨਹੀਂ ਰਿਹਾ।